ਭਾਜੀ, ਕਿਉਂ ਕਰ ਰਹੇ ਹੋ ਇਹ?
ਇਹਦਾ ਬਹੁਤ ਅਸਰ ਪੈਂਦਾ ਹੈ ਜੀ, ਜਿਹੜਾ ਧੂੰਆਂ ਹੈ ਨਾ, ਉਹ ਚੜਦਾ ਨਹੀਂ।
ਹਾਂ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਵੀਰਾਂ ਨੇ ਦਿੱਲੀ ਕੂਚ ਕਰਨ ਦਾ ਫੈਸਲਾ ਕੀਤਾ ਸੀ। ਦਿੱਲੀ ਤਾਂ ਦੂਰ ਦੀ ਗੱਲ ਆ, ਸੈਂਟਰ ਸਰਕਾਰ ਨੇ ਪੰਜਾਬ ਅਤੇ ਹਰਿਆਣਾ ਦੀ ਹੱਦ ਤੇ ਤੁਹਾਨੂੰ ਪਤਾ ਹੀ ਹੈ ਕਿ ਬੈਰੀਕੇਡ ਲਗਾ ਦਿੱਤੇ ਗਏ ਨੇ ਤਾਂ ਕਿ ਕਿਸਾਨ ਦਿੱਲੀ ਵਿਖੇ ਨਾ ਪਹੁੰਚ ਸਕਣ। ਅਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਲਗਾਤਾਰ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਜਿੱਥੇ ਕਿ ਸਾਡੇ ਕਈ ਕਿਸਾਨ ਵੀਰ ਜ਼ਖਮੀ ਹੋ ਚੁੱਕੇ ਨੇ। ਅਤੇ ਇਹਨਾਂ ਹੰਝੂ ਗੈਸ ਤੋਂ ਬਚਣ ਲਈ ਸਾਡੇ ਕਿਸਾਨ ਭਰਾਵਾਂ ਨੇ ਇੱਕ ਨਵਾਂ ਉਪਰਾਲਾ ਕੀਤਾ ਹੈ, ਜੋ ਕਿ ਤੁਸੀਂ ਸਕਰੀਨ ਵੀਡੀਓ ਉੱਪਰ ਚੱਲਦੀ ਦੇਖ ਸਕਦੇ ਹੋ। ਕਿਹਾ ਕਿ ਭਰਾਵਾਂ ਨੇ ਇਹ ਰੁਮਾਲ ਗਿੱਲੇ ਕਰਕੇ ਤੁਸੀਂ ਅੱਖਾਂ ਤੇ ਲਾ ਸਕਦੇ ਹੋ, ਇਸ ਨਾਲ ਅੱਖਾਂ ਨਹੀਂ ਤੁਹਾਡੀਆਂ ਮੱਚਣਗੀਆਂ। ਬਾਕੀ ਜੋ ਵੀ ਸਰਕਾਰ ਕਿਸਾਨਾਂ ਨਾਲ ਕਰ ਰਹੀ ਹੈ, ਚੰਗਾ ਨਹੀਂ ਕਰ ਰਹੀ। ਉੱਥੇ ਤੁਹਾਨੂੰ ਦੱਸ ਦਈਏ, ਕਿਸਾਨ ਅੰਦੋਲਨ ਦੇ ਵਿੱਚ ਪੰਜਾਬੀ ਗਾਇਕ ਰੇਸ਼ਮ ਅਨਮੋਲ ਸਿੰਘ ਜੀ ਵੀ ਆ ਚੁੱਕੇ ਨੇ ਅਤੇ ਉੱਥੇ ਕਿਸਾਨ ਅੰਦੋਲਨ ਦੇ ਵਿੱਚ ਸਾਡੇ ਭਰਾ ਭਾਨਾ ਸਿੱਧੂ ਵੀ ਹਾਜ਼ਰੀ ਲਵਾਉਣ ਆ ਚੁੱਕੇ ਨੇ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਇੰਨੇ ਭਾਰੀ ਇਕੱਠ ਦੇ ਵਿੱਚ ਭਾਨਾ ਸਿੱਧੂ ਨਜ਼ਰ ਆ ਰਹੇ ਨੇ। ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਜਲਦ ਤੋਂ ਜਲਦ ਸਾਡੇ ਕਿਸਾਨ ਵੀਰ ਪੰਜਾਬ ਦੇ ਵਿੱਚ ਵਾਪਸ ਆਉਣ ਅਤੇ ਸਾਡੀਆਂ ਮੰਗਾਂ ਪੂਰੀਆਂ ਹੋਣ। ਬਾਕੀ ਤੁਹਾਡਾ ਇਸ ਵੀਡੀਓ ਨੂੰ ਦੇਖ ਕੇ ਕੀ ਕਹਿਣਾ ਹੈ ਜੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਂਝੇ ਕਰੋ ਜੀ।
ਉਹਦਾ ਅਸਰ ਪੰਜਾਹ ਪਰਸੈਂਟ ਤੱਕ ਘਟ ਜਾਂਦਾ ਹੈ। ਕਿਤੇ ਉਹਨੇ ਦਸ ਮਿੰਟ, ਪੰਦਰਾਂ ਮਿੰਟ ਲੜਨਾ, ਕਿਤੇ ਉਹਨੇ ਪੰਜ ਮਿੰਟ ਲੜਨਾ। ਬਹੁਤ।